ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ, ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਕਈ ਕਈ ਸਾਲਾਂ ਤੋਂ ਜੂਝ ਰਹੇ ਹੈ, ਠੀਕ ਨਹੀਂ ਹੋ ਰਹੇ, ਦਵਾਈਆਂ ਖਾ ਕੇ ਅੱਕ ਥੱਕ ਚੁੱਕੇ ਹੈ, ਸਰੀਰ ਹੋਰ ਖਰਾਬ ਹੋ ਰਿਹਾ, ਠੀਕ ਹੀ ਨਹੀਂ ਹੋ ਰਹੇ। ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਆਪਣੀ ਨਬਜ ਦਿਖਾ ਕੇ, ਦੇਸੀ ਜੜੀ ਬੂਟੀਆਂ ਦੇ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਇਹ ਜਿਹੜਾ ਡਸਕਾ ਪਿੰਡ ਹੈ, ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਤਹਿਸੀਲ ਹੈ ਜਿਹੜੀ ਉਹ ਲਹਿਰਾ ਗਾਗਾ ਹੈ। ਨੇੜੇ ਸ਼ਹਿਰ ਬੁਢਲਾਡਾ, ਬਰੇਟਾ, ਸੁਨਾਮ ਤੇ ਲਹਿਰਾ ਗਾਗਾ। ਹਰ ਐਤਵਾਰ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ। ਅੱਜ ਜਿਹੜਾ ਵਿਸ਼ਾ ਹੈ ਉਹ ਹੈ, ਸਰਦੀਆਂ ਆ ਗਈਆਂ ਨੇ, ਕਈਆਂ ਨੂੰ ਵਿਚਾਰਿਆਂ ਨੂੰ ਪਹਿਲਾਂ ਤੋਂ ਹੀ ਪ੍ਰੋਬਲਮ ਹੈ, ਖੰਘ, ਜ਼ੁਕਾਮ, ਪੁਰਾਣਾ ਨਜ਼ਲਾ, ਛਾਤੀ ਬਲੌਕ, ਇਹ ਚੀਜ਼ਾਂ ਆਮ ਅਸੀਂ ਵੇਖਦੇ ਹਾਂ, ਸਾਡੇ ਘਰ 'ਚ ਕਈਆਂ ਨੂੰ ਹੈ। ਸੋ ਇਸ ਕਰਕੇ ਇਹਦਾ ਪੱਕਾ ਇਲਾਜ ਤੁਹਾਡੀ ਝੋਲੀ ਦੇ ਵਿੱਚ ਪਹਿਲਾਂ ਵੀ ਆਪਾਂ ਪਾਉਂਦੇ ਰਹੇ ਹਾਂ, ਹੁਣ ਸਮਾਂ ਆ ਗਿਆ ਫੇਰ ਫੇਰ ਪਾ ਰਹੇ ਹਾਂ। ਸੋ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਤੁਸੀਂ ਲੈਣੀਆਂ ਨੇ ਉਹ ਨੋਟ ਕਰ ਲਓ, ਪੰਸਾਰੀਆਂ ਤੋਂ ਮਿਲ ਜਾਂਦੀਆਂ ਨੇ। ਮੈਂ ਦਾਅਵੇ ਨਾਲ, ਗਰੰਟੀ ਨਾਲ, ਸਟਾਂਪ ਪੇਪਰ ਤੇ ਗਰੰਟੀ ਲਿਖਾ ਕੇ ਲੈ ਲਿਓ। ਤਿੰਨ ਮਹੀਨੇ ਇਹ ਦਵਾਈ ਖਵਾ ਦਿਓ, ਜਿਨ੍ਹਾਂ ਨੂੰ ਚਾਹੇ ਵੀਹ ਸਾਲ ਪੁਰਾਣਾ ਨਜ਼ਲਾ ਹੈ, ਇੱਕ ਮਹੀਨੇ ਦੇ ਵਿੱਚ ਦੁਬਾਰੇ ਨੱਕ ਦੇ ਵਿੱਚ ਤੁਹਾਡੇ ਨਜ਼ਲਾ ਨਹੀਂ ਆਏਗਾ। ਜਿੱਡਾ ਮਰਜ਼ੀ ਕਿਸੇ ਨੇ ਕਹਿਤਾ ਨੱਕ ਦੀ ਹੱਡੀ ਵਧੀ ਹੋਈ ਹੈ ਜਾਂ ਮਾਸ ਅੰਦਰ ਵਧ ਰਿਹਾ ਹੈ ਜਾਂ ਫੁੱਲ ਰਿਹਾ ਹੈ, ਮੈਂ ਗਰੰਟੀ ਨਾਲ ਦਾਅਵੇ ਨਾਲ ਕਹਿਣਾ, ਇਸ ਨੁਕਤੇ ਨੂੰ ਤਿੰਨ ਮਹੀਨੇ ਵਰਤ ਲਓ, ਤੁਹਾਡਾ ਜਿੱਡਾ ਮਰਜ਼ੀ ਪੁਰਾਣਾ ਨਜ਼ਲਾ ਹੈ, ਨੱਕ ਦੀ ਹੱਡੀ ਵਧੀ ਹੋਈ ਹੈ, ਮਾਸ ਵਧਿਆ ਹੋਇਆ ਹੈ ਤੇ ਜਿੰਨਾ ਮਰਜ਼ੀ ਛਾਤੀ ਬਲੌਕ ਹੈ, ਦਮਾ ਹੈ, ਸਾਹ ਹੈ ਜਾਂ ਖਾਂਸੀ ਪੁਰਾਣੀ ਹੈ, ਇਹਦੇ ਵਾਸਤੇ ਅੰਮ੍ਰਿਤ ਨੁਕਤਾ ਇਹ। ਤਿੰਨ ਮਹੀਨੇ ਤੁਸੀਂ ਇਹਨੂੰ ਵਰਤਣਾ ਹੈ, ਗਰੰਟੀ ਮੇਰੇ ਤੋਂ ਲਿਖਾ ਕੇ ਲੈ ਲਓ, ਚਾਹੇ ਦਸ ਲੱਖ ਦਾ ਮੈਂ ਚੈਲੰਜ ਕਰਦਾ, ਇਸ ਨੁਕਤੇ ਨੂੰ ਤਿੰਨ ਮਹੀਨੇ ਜਿਹੜਾ ਵਰਤੂਗਾ ਉਹਨੂੰ ਇਹ ਰੋਗ ਨੇੜੇ ਵੀ ਨਹੀਂ ਆਉਣਗੇ, ਜਿਹੜੇ ਹੋਏ ਹੋਏ ਨੇ ਉਹ ਹਟ ਜਾਣਗੇ। ਸੋ ਇਹਦੇ ਵਿੱਚ ਚੀਜ਼ਾਂ ਜਿਹੜੀਆਂ ਲੈਣੀਆਂ ਨੇ ਉਹ ਨੋਟ ਕਰ ਲਓ। ਜੇ ਆਪ ਨਾ ਬਣਾ ਸਕਦੇ ਹੋਏ ਤਾਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਇਹ ਦਵਾਈ ਤਿਆਰ ਕਰਕੇ ਮਰੀਜ਼ਾਂ ਨੂੰ ਦਿੰਨੇ ਹਾਂ। ਬਾਕੀ ਸਾਰੀਆਂ ਬਿਮਾਰੀਆਂ ਦਾ ਇਲਾਜ ਹੈ ਜਿਹੜਾ ਉਹ ਗਰੰਟੀ ਦੇ ਨਾਲ ਆਪਾਂ ਕਰਦੇ ਹਾਂ। ਤੁਸੀਂ ਜਿਹੜੀਆਂ ਚੀਜ਼ਾਂ ਲੈਣੀਆਂ ਨੇ ਉਹ ਨੋਟ ਕਰ ਲਓ। ਕਾਲੀ ਮਿਰਚ ਪੰਜਾਹ ਪੰਜਾਹ ਗ੍ਰਾਮ ਸਾਰੀਆਂ ਚੀਜ਼ਾਂ ਲੈ ਲਓ। ਕਾਲੀ ਮਿਰਚ ਤੇ ਮਗਾ, ਫਿਰ ਸੁੰਡ, ਦਾਲਚੀਨੀ, ਅਰਜਨ ਦੀ ਛਾਲ, ਕਾਕੜਾ ਸਿੰਗੀ, ਅੱਗੇ ਚਾਰੇ ਜਵੈਣਾ ਦਸ ਦਸ ਗ੍ਰਾਮ, ਅੱਗੇ ਮੁਲੱਠੀ, ਫਿਰ ਛੋਟੀ ਕੰਡਿਆਲੀ, ਵੱਡੀ ਕੰਡਿਆਲੀ, ਭਖੜਾ, ਗਲੋਏ ਦਾ ਸੱਤ, ਇਲਾਇਚੀ ਛੋਟੀ, ਸਿੰਗਰਫ ਭਸਮ ਉਹ ਦਸ ਗ੍ਰਾਮ ਲੈਣੀ ਹੈ ਤੇ ਇਸੇ ਤਰ੍ਹਾਂ ਸੀਰੰਗ ਭਸਮ ਹੈ ਜਿਹੜੀ, ਉਹ ਵੀ ਦਸ ਗ੍ਰਾਮ ਲੈਣੀ ਹੈ ਤੇ ਸ਼ੁੱਧ ਕੀਤਾ ਹੋਇਆ ਕੁਚਲਾ ਜਿਹੜਾ ਉਹ ਵੀਹ ਗ੍ਰਾਮ ਲੈਣਾ ਤੇ ਜੁੰਦ, ਫਿਰ ਤਵਾਸੀਰ, ਰਤਨਜੋਤ, ਹਲਦੀ, ਖਰੈਟੀ, ਚਰੈਤਾ, ਵਾਓ ਵੜਿੰਗ ਤੇ ਅਰਿੰਡ ਦੀ ਭੁੰਨੀ ਹੋਈ ਗਿਰੀ ਤੇ ਤੁਲਸੀ ਦੇ ਬੀਜ, ਅਲਸੀ ਦੇ ਬੀਜ, ਕਾਲੇ ਤਿਲ, ਅੱਗੇ ਜਵੈਤਰੀ, ਲੌਂਗ, ਦੇਵਦਾਰ ਤੇ ਦਾਰੂ ਹਲਦੀ, ਬੱਚ ਤੇ ਨਾਗਰਮੋਥਾ। ਫਿਰ ਅੱਗੇ ਪਿੱਤ ਪਾਪੜਾ ਤੇ ਅਸ਼ਵਗੰਧਾ, ਮੁਸਲੀ ਸਫੇਦ, ਸ਼ਤਾਵਰ, ਅਕਰਕਰਾ ਤੇ ਉਦੋਂ ਬਾਅਦ ਖਸ ਖਸ ਖਸ। ਇਹ ਸਾਰੀਆਂ ਚੀਜ਼ਾਂ ਤੁਸੀਂ ਲੈ ਲੈਣੀਆਂ ਨੇ। ਬਾਕੀ ਪੰਜਾਹ ਪੰਜਾਹ ਗ੍ਰਾਮ ਜਿਹੜੀਆਂ ਮੈਂ ਚੀਜ਼ਾਂ ਵਿੱਚ ਭਸਮਾਂ ਬੋਲੀਆਂ ਉਹ ਉਨੀਆਂ ਉਨੀਆਂ ਗ੍ਰਾਮ, ਬਾਕੀ ਸਾਰੀਆਂ ਪੰਜਾਹ ਪੰਜਾਹ ਗ੍ਰਾਮ। ਇਹਨਾਂ ਸਾਰੀਆਂ ਨੂੰ ਲੈ ਕੇ ਚੰਗੀ ਤਰ੍ਹਾਂ ਬਰੀਕ ਪੀਸ ਕੇ ਮਿਕਸ ਕਰ ਲੈਣਾ, ਮਿਲਾ ਲੈਣਾ ਸਾਰੀ ਦਵਾਈ। ਹੁਣ ਇੱਕ ਚਮਚਾ ਦਵਾਈ ਸਵੇਰੇ ਖਾਲੀ ਪੇਟ ਗਰਮ ਪਾਣੀ ਨਾਲ ਲੈਣੀ ਹੈ, ਇੱਕ ਚਮਚ ਦਵਾਈ ਦੁਪਹਿਰੇ ਲੈਣੀ ਹੈ ਖਾਲੀ ਪੇਟ ਗਰਮ ਪਾਣੀ ਦੇ ਨਾਲ ਤੇ ਸ਼ਾਮ ਨੂੰ ਰੋਟੀ ਤੋਂ ਘੰਟਾ ਪਹਿਲਾਂ ਫਿਰ ਇੱਕ ਚਮਚਾ ਦਵਾਈ ਗਰਮ ਪਾਣੀ ਨਾਲ ਲੈਣੀ। ਤਿੰਨ ਟਾਈਮ ਇਹ ਦਵਾਈ ਤੁਸੀਂ ਗਰਮ ਪਾਣੀ ਨਾਲ ਲੈਣੀ ਹੈ। ਖੱਟੀਆਂ, ਤਲੀਆਂ ਤੇ ਠੰਡੀਆਂ ਚੀਜ਼ਾਂ ਦਾ ਪਰਹੇਜ਼ ਰੱਖਣਾ। ਮੈਂ ਗਰੰਟੀ ਨਾਲ, ਦਾਅਵੇ ਨਾਲ, ਸਟਾਂਪ ਪੇਪਰ ਤੇ ਚੈਲੰਜ ਲਿਖ ਕੇ ਦੇਣ ਨੂੰ ਤਿਆਰ ਹਾਂ। ਤੁਸੀਂ ਤਿੰਨ ਮਹੀਨੇ ਇਸ ਨੁਕਤੇ ਨੂੰ ਵਰਤ ਲਓ, ਤੁਹਾਡੇ ਜਿੱਡਾ ਮਰਜ਼ੀ ਪੁਰਾਣਾ ਨਜ਼ਲਾ ਹੈ, ਨੱਕ ਦੇ ਵਿੱਚ ਮਾਸ ਵਧਿਆ ਹੈ, ਹੱਡੀ ਵਧੀ ਹੈ, ਗਲੇ ਦੀ ਪ੍ਰੋਬਲਮ ਹੈ, ਆਵਾਜ਼ ਦੀ ਪ੍ਰੋਬਲਮ ਹੈ, ਛਾਤੀ ਬਲੌਕ ਹੈ, ਸਾਹ ਹੈ, ਦਮਾ ਹੈ, ਕੋਈ ਖਾਂਸੀ ਪੁਰਾਣੀ ਹੈ, ਜਿੰਨੇ ਬਲਗਮ ਦੇ ਰੋਗ ਨੇ, ਗਰੰਟੀ ਦੇ ਨਾਲ ਤਿੰਨ ਮਹੀਨਿਆਂ ਦੇ ਵਿੱਚ ਉਹਨਾਂ ਨੂੰ ਸਮਾਪਤ ਕਰ ਦਿੰਦਾ ਇਹ ਨੁਕਤਾ। ਆਪ ਨਹੀਂ ਬਣਾ ਸਕਦੇ ਤਾਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਤੁਸੀਂ ਮੈਨੂੰ ਮਿਲ ਕੇ, ਨਬਜ ਦਿਖਾ ਕੇ, ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਨਾਲ ਇਲਾਜ ਕਰਵਾ ਸਕਦੇ ਹੋ। ਸੋ ਹਰ ਐਤਵਾਰ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਆਪਾਂ ਮਿਲਦੇ ਹਾਂ। ਸੋ ਇਹ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਬਾਕੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਕੋਲੇ ਪਹਿਲ ਦੇ ਆਧਾਰ ਤੇ ਆ ਸਕੇ। ਤੁਹਾਡਾ ਸਭ ਦਾ ਧੰਨਵਾਦ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।